Jandiala Guru ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੇ ਨੇੜਲੇ ਪਿੰਡ ਬਤਾਲਾ ਵਿੱਚ ਪਤੀ ਪਤਨੀ ਦੇ ਝਗੜੇ ਦਰਮਿਆਨ ਪਤੀ ਵੱਲੋਂ ਪਤਨੀ ਦੀ ਹੱਤਿਆ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਦੋਸ਼ੀ ਪਤੀ ਵੱਲੋਂ ਪਤਨੀ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਬਾਅਦ ਉਸ ਵੱਲੋਂ ਪਤਨੀ ਦੇ ਭਰਾ ਨੂੰ ਫੋਨ ਕਰਕੇ ਇਸ ਵਾਰਦਾਤ ਬਾਰੇ ਜਾਣਕਾਰੀ ਦਿੱਤੀ ਗਈ ਤੇ ਨਾਲ ਹੀ ਉਸ ਨੂੰ ਵੀ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ। ਮ੍ਰਿਤਕਾ ਦੇ ਭਰਾ ਨੇ ਦੱਸਿਆ ਕਿ ਉਸ ਦੇ ਜੀਜੇ ਅਤੇ ਭੈਣ ਦਰਮਿਆਨ ਅਕਸਰ ਕਲੇਸ਼ ਚੱਲਦਾ ਰਹਿੰਦਾ ਸੀ ਅਤੇ ਉਸ ਦੇ ਜੀਜੇ ਵੱਲੋਂ ਉਸ ਦੀ ਭੈਣ ਦੀ ਆਏ ਦਿਨ ਬੇਤਹਾਸ਼ਾ ਕੁੱਟਮਾਰ ਕੀਤੀ ਜਾਂਦੀ ਸੀ। ਉਸ ਨੇ ਦੱਸਿਆ ਕਿ ਅੱਜ ਉਸ ਦੇ ਜੀਜੇ ਵੱਲੋਂ ਉਸ ਦੀ ਛੋਟੀ ਭੈਣ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਵੱਲੋਂ ਉਸ ਨੂੰ ਵੀ ਫੋਨ ਕਰਕੇ ਧਮਕੀਆਂ ਦਿੱਤੀਆਂ ਗਈਆਂ। ਉਧਰ ਮਾਮਲੇ ਤੇ ਪੁਲਿਸ ਨੇ ਦੱਸਿਆ ਕਿ ਦੋਸ਼ੀ ਦੀ ਭਾਲ ਲਈ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ।
ਮੇਰੀ ਛੋਟੀ ਭੈਣ ਹੈ ਸਰ ਰਾਣੀ, ਤਾਂ ਪ੍ਰਾਹੁਣੇ ਨੇ ਆਪੇ ਮਾਰ ਕੇ ਤੇ ਆਪੇ ਫੋਨ ਕਰਦਾ ਸਾਨੂੰ ਘਰ, ਮੈਂ ਮਾਰਤੀ ਜੇ।
ਤੇ ਕਿੰਨੇ ਚਿਰ ਤੋਂ ਕੋਈ
ਹੁਣ ਮੈਂ ਤੁਹਾਨੂੰ ਮਾਰਨ ਆਉਣ ਲੱਗਾ ਜੇ ਪਿੰਡ ਬਾਜੋ ਮੇਰੇ ਕੋਲ। ਸਰ ਬੜੀ ਦੇਰ ਤੋਂ ਲੜਾਈ ਚੱਲਦੀ ਇਹਨਾਂ ਦੀ, ਕੁੱਟ ਮਾਰ ਬੜੀ ਕਰਦਾ ਸੀਗਾ।
ਇੱਕ ਜਨਾਨੀ ਉਹਦੇ ਘਰ।
ਇੱਕ ਜਨਾਨੀ ਆ ਮਹੱਲੇ ਦੇ ਵਿੱਚ ਹੀ, ਉਹਦੇ ਨਾਲ ਸਰ ਉਹਦੀ ਹੈਗੀ ਗੱਲਬਾਤ ਹੈਗੀ, ਉਹਦੇ ਪਿੱਛੇ ਲੱਗ ਕੇ ਇਹਨੇ ਮਾਰਤਾ ਉਹਨੂੰ। ਸਰ ਸਭ ਤੋਂ ਛੋਟੀ ਏਡੀ ਭੈਣ ਸੀ, ਉਹਨੂੰ ਮਾਰਤਾ ਜੀ ਇਹਦੀ।
ਕਿਹੜੇ ਪਿੰਡ ਤੋਂ?
ਛੋਟੇ ਛੋਟੇ ਬੱਚੇ ਵਿਚਾਰੀ ਦੇ, ਉਹ ਬੱਚੇ। ਸਾਨੂੰ ਸਰ ਫੋਨ ਕੀਤਾ ਇਹਨੇ ਜੀ। ਸਰ ਇਨਸਾਫ ਇਹੀ ਚਾਹੁੰਦੇ ਕਿ ਜਿਹੜੀ ਮਰ ਗਈ ਸਰ ਉਹਦੇ ਮਰ ਗਏ, ਕੀ ਦੱਸੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਅੱਜ ਬਾਅਦ ਦੁਪਹਿਰ ਇਤਲਾਹ ਮਿਲੀ ਸੀਗੀ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੋ ਗਿਆ ਔਰ ਉਹਦੀ ਲੇਡੀ ਤੇ ਜ਼ਿਆਦਾ ਸੱਟ ਲੱਗ ਗਈ ਹੈ। ਮੌਕੇ ਤੇ ਚੌਂਕੀ ਇੰਚਾਰਜ ਬਤਾਲਾ ਮੌਕੇ ਤੇ ਗਏ, ਜਦ ਵੇਖਿਆ ਕਿ ਲੇਡੀ ਦੀ ਜਿਹੜੀ ਆ ਡੈਥ ਹੋ ਚੁੱਕੀ ਆ। ਇਸ ਵਿਅਕਤੀ ਦੇ ਉੱਤੇ ਆਲਰੇਡੀ ਮੁਕੱਦਮੇ ਦੋ ਦਰਜ ਸੀ, ਥੋੜ੍ਹੇ ਦਿਨ ਪਹਿਲਾਂ ਹੀ ਜੇਲ੍ਹ ਤੋਂ ਆਇਆ ਸੀ। ਇਹ ਆਪਣੀ ਵਾਈਫ ਨੂੰ ਇਹਨੇ ਕੁੱਟਮਾਰ ਕੀਤੀ ਤੇ ਉਹਨੂੰ ਧੱਕਾ ਵਗੈਰਾ ਦੇ ਦਿੱਤਾ, ਜਿਹਦੇ ਨਾਲ ਉਹਦੇ ਜ਼ਿਆਦਾ ਸੱਟ ਲੱਗ ਗਈ ਔਰ ਉਹਦੀ ਡੈਥ ਹੋ ਗਈ ਆ। ਦੋਸ਼ੀ ਇਸ ਵੇਲੇ ਫਰਾਰ ਆ ਤੇ ਛੇਤੀ ਉਹਨੂੰ ਕਾਬੂ ਕਰ ਲਿਆ ਜਾਏਗਾ। ਅਜੇ ਕੁਝ ਨਹੀਂ ਪਤਾ, ਇਹਦਾ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿੱਦਾਂ ਜਿੱਦਾਂ ਫੈਕਟ ਸਾਹਮਣੇ ਆਉਣਗੇ, ਇਨਵੈਸਟੀਗੇਸ਼ਨ ਕੰਪਲੀਟ ਕੀਤੀ ਜਾਏਗੀ।